ਕੀ ਹਾਲ ਹੈ ਦੋਸਤੋ ਸਸਿਕਾਲ ਠੀਕ ਠਾਕ ਹੋ ਪਰਵਾਰ ਤੁਹਾਡਾ ਸਭ ਠੀਕ ਠਾਕ ਹੋ ਅੱਜ ਦਿਨ ਸ਼ਨੀਵਾਰ ਹੈ ਸੈਟਰਡੇ ਫਰਡੇ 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 ਸੌਰੀ ਕੱਲ ਵੀ ਗਲਤ ਬੋਲਿਆ ਗਿਆ ਯਾਰ ਪਤਾ ਨਹੀਂ ਧਿਆਨ ਕਿੱਥੇ ਹੁੰਦਾ ਹੈ ਕੀ ਇਹਦੀ ਸੋ ਸ਼ੁੱਕਰਵਾਰ ਦਾ ਦਿਨ ਹੈ ਹੂੰ ਠੀਕ ਠਾਕ ਹੂੰ ਔਰ ਆਸ ਕਰਦਾ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਮੈਂ ਤੁਹਾਡਾ ਆਪਣਾ ਰਾਜਾ ਵੜਿੰਗ ਅੱਜ ਫੇ ਤੁਹਾਨੂੰ ਇੱਕ ਖਬਰ ਦੇਣੀ ਚਾਹਨਾ ਸੋ ਪਤਾ ਚੱਲਿਆ ਕਿ ਰਾਤ ਨੂੰ ਦੇਰ ਰਾਤ ਨੂੰ ਸਵੇਰ ਦੀ ਖਬਰ ਹੈ ਕਿ ਅਜਨਾਲਾ ਦੇ ਫੇਰ ਪੁਲਿਸ ਸਟੇਸ਼ਨ ਤੇ ਅਜਨਾਲਾ ਨਾ ਅਜਨਾਲਾ ਦੇ ਪੁਲਿਸ ਸਟੇਸ਼ਨ ਤੇ ਹੈਂਡ ਗ੍ਰਨੇਡ ਚੱਲ ਗਿਆ ਸੋ ਜੋ ਰੋਜ਼ਾਨਾ ਅਸੀਂ ਗੱਲ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ। ਔਰ ਦਿਨ ਦਿਹਾੜੇ ਇੱਕ ਕੰਮ ਦਿਨ ਬਾਅਦ ਦਿਨ ਲਗਾਤਾਰ ਵਾਧਾ ਜਾ ਰਿਹਾ ਹੈ। ਸੋ ਹੈਂਡ ਗਰਨੇਡ ਜਿਹੜਾ ਚੱਲਿਆ ਉਹ ਛੱਤ ਤੇ ਡਿੱਗਿਆ ਔਰ ਨੁਕਸਾਨ ਮੇਰਾ خیال ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਔਰ ਪਿਛਲੇ ਕਈ ਦਿਨਾਂ ਤੋਂ ਹੈਂਡ ਗਰਨੇਡਸ ਦਾ ਤੇ ਬੰਬ ਤਬਾਕਿਆਂ ਦਾ ਰੌਲਾ ਵੀ ਪੈ ਰਿਹਾ ਹੈ। ਬਾਜਵਾ ਸਾਹਿਬ ਤੇ ਇਸ ਗੱਲ ਕਹਿਣ ਤੇ ਉਹਨਾਂ ਦੀ ਚਿੰਤਾ ਜ਼ਾਹਿਰ ਕਰਨ ਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ। ਔਰ ਨਾਲ ਹੀ ਨਾਲ ਉਹਨੂੰ ਸੱਚ ਬਣਾਉਣ ਵਾਸਤੇ ਵੀ ਇਹ ਗੱਲ ਬਾਜਵਾ ਸਾਹਿਬ ਜੋ ਕਹਿ ਰਹੇ ਗਲਤ ਹੈ। ਆ ਦੇਖ ਲਓ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਸੀ ਉਹ ਰਾਤੀ ਫੇਰ ਘਟਨਾ ਵਾਪਰ ਗਈ। ਸੋ ਅਮਨੁਰੋੜਾ ਸਾਹਿਬ ਦੀ ਮੈਂ ਸੁਣ ਰਿਹਾ ਸੀ ਉਹਨਾਂ ਨੇ ਪਹਿਲਾਂ ਤਾਂ ਧਰਨਾ ਲਾਤਾ ਇਸ ਵੀ ਕਾਂਗਰਸ ਲਾ ਰਹੀ ਹੈ ਤਾਂ ਅਸੀਂ ਸਤਾਧਾਰੀ ਪਾਰਟੀ ਵੀ ਧਰਨਾ ਲਾ ਦਿੰਦੀ ਹੈ ਫਿਰ ਉਹਨਾਂ ਨੇ ਇਹ ਗੱਲ ਕਹਿਤੀ ਉਹ ਕਿ ਪੰਨੂ ਸਾਹਿਬ ਕਹਿ ਰਹੇ ਨੇ ਉਹ ਜਿਹੜਾ ਗੁਰਵੰਤ ਪੰਨੂ ਹੈ ਮੈਂ ਤਾਂ ਕਿਹਾ ਉਹਨੂੰ ਫੜਕੇ ਲਿਆਓ ਇੱਥੇ ਉਹਨੂੰ ਬੰਦੇ ਦਾ ਪੁੱਤ ਬਣਾਓ ਹਰ ਚੀਜ਼ ਦੀ ਜ਼ਿੰਮੇਵਾਰੀ ਲੈ ਲੈਂਦਾ ਉਹ ਤੁਹਾਡੀ ਸਰਕਾਰ ਹੈ ਲੈ ਕੇ ਨਾ ਉਹਨੂੰ ਸੋ ਉਹਨੇ ਗੱਲ ਕਹਿਤੀ ਉਹ ਜਿਹੜਾ ਪੰਨੂ ਹੈ ਕਿ ਹਾਂ ਹੈਂਡ ਗਰਨੇਡ ਪੰਜਾਬ ਦੇ ਵਿੱਚ ਆਏ ਹੋਏ ਐ ਸੋ ਹੈਗੇ ਨੇ ਹੈਂਡ ਗਰਨੇਡਸ ਸੋ ਨਾਲ ਦੀ ਨਾਲ ਅ ਇਸ ਗੱਲ ਦੀ ਅਮਨ ਰੋੜਾ ਜੀ ਪੁਸ਼ਟੀ ਕਰਦੇ ਆ ਵੀ ਪੰਨੂ ਸਾਹਿਬ ਵੀ ਕਹਿ ਰਹੇ ਵੀ ਹੈਂਡ ਗਰਨੇਡ ਪੰਜਾਬ ਚ ਆਏ ਐ ਇਹ ਰਿਸ਼ਤਾ ਕੀ ਐ ਉਹ ਪੰਨੂ ਤਾਂ ਇਹ ਵੀ ਕਹਿ ਰਿਹਾ ਵੀ 20 ਮਿਲੀਅਨ ਮੈਂ ਆਮ ਆਦਮੀ ਪਾਰਟੀ ਨੂੰ ਇਲੈਕਸ਼ਨਾਂ ਚ ਦਿੱਤਾ ਐ ਸੋ ਪੰਨੂ ਦੀ ਗੱਲ ਤੇ ਮੰਨਣਾ ਤਾਂ ਫਿਰ ਇਸ ਗੱਲ ਤੇ ਵੀ ਮੰਨਣਾ ਪਊਗਾ ਪੰਨੂ ਦੀ ਕਿ ਤੁਸੀਂ ਆਪਣੀ ਗੱਲ ਦੇ ਰਾਹੀਂ ਇਹ ਕਹਾਣੀ ਬਾਜਵਾ ਸਾਹਿਬ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਪੰਨੂ ਦੀ ਜਿਹੜੀ ਇਨਫੋਰਮੇਸ਼ਨ ਹੈ ਕਿ ਉਹੀ ਬਾਜਵਾ ਸਾਹਿਬ ਕਹਿ ਰਹੇ ਹੈ ਸੋ ਪੰਨੂ ਇਹ ਵੀ ਕਹਿ ਰਿਹਾ ਕਿ ਮੈਂ ਇਲੈਕਸ਼ਨਾਂ 'ਚ ਤੁਹਾਨੂੰ ਸਰਕਾਰ ਬਣਾਉਣ ਨੂੰ 20 ਮਿਲੀਅਨ ਦਿੱਤਾ ਹੈ ਸੋ ਜ਼ਰਾ ਇਹਦੇ ਬਾਰੇ ਵੀ ਫਿਰ ਅਮਨ ਅਰੋੜਾ ਜੀ ਮੈਂ ਤੁਹਾਡੇ ਤੋਂ ਉਮੀਦ ਨਹੀਂ ਕਰਦਾ ਸੀ ਕਿ ਤੁਸੀਂ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਮੇਰੇ ਨਾਲ ਬਹਿਸ ਕਰ ਲੈਣ ਮੈਂ ਉਹ ਦੇੜ ਦੂੰਗਾ ਦੇਖੋ ਯਾਰ ਤੁਹਾਡੇ ਤੋਂ ਉਮਰ ਚ ਬਹੁਤ ਵੱਡੇ ਨੇ ਬਾਜਵਾ ਸਾਹਿਬ ਮੇਰੇ ਖਿਆਲ 20 25 ਸਾਲ ਵੱਡੇ ਹੋਣੇ ਆ ਤੁਸੀਂ 50 ਸਾਲ ਦੇ ਹੋ 70 ਸਾਲ ਦੇ ਸੋ ਇਹ ਗੱਲ ਸ਼ੋਭਾ ਨਹੀਂ ਦਿੰਦੀ ਇੱਕ ਤਾਂ ਤੁਹਾਨੂੰ ਕੋਈ ਆਪਾਂ ਹੁਣ ਪੋਲੀਟੀਸ਼ੀਅਨ ਹੈ ਕੋਈ ਜੰਗ ਦੇ ਕੋਈ ਮਾਲਤਾ ਕੋਲਣ ਵਾਲੇ ਹੈ ਨਹੀਂ ਖਾੜੇ ਚ ਕੋਲਣ ਵਾਲੇ ਫਿਰ ਉਹ ਜਿਹੜਾ ਨੂੰ ਦੂੜਨ ਵਾਲੀ ਗੱਲ ਜਿਹੜੀ ਹੈਗੀ ਆ ਤੁਹਾਨੂੰ ਬਾਜਵਾ ਸਾਹਿਬ ਨੂੰ ਇਸ ਇਸ਼ੂ ਤੇ ਬੇਸਿਕਲੀ ਬੋਲਣ ਤੋਂ ਮਨਾ ਕੀਤਾ ਹਾਈ ਕੋਰਟ ਨੇ ਨਹੀਂ ਤਾਂ ਉਹ ਸਾਰੀ ਕਹਾਣੀ ਤੇ ਸਾਰੇ ਤੁਹਾਡੇ ਜਿਹੜੇ ਸਵਾਲਾਂ ਦਾ ਜਵਾਬ ਦੇ ਦਿੰਦੇ ਹੁਣ ਤੱਕ ਲੇਕਿਨ ਮੇਰਾ ਖਿਆਲ ਕੋਰਟ ਵੱਲੋਂ ਪਾਬੰਦੀ ਹੋਣ ਦੇ ਕਾਰਨ ਹਰ ਚੀਜ਼ ਦਾ ਜਵਾਬ ਜਿਹੜਾ ਉਹ ਨਹੀਂ ਦੇ ਸਕਦੇ ਸੋ ਐਵੇਂ ਵਕਾਲਤ ਨਾ ਕਰੋ ਤੁਸੀਂ ਬਿਲਕੁਲ ਜਨਤਾ ਜਾਣਦੀ ਹੈ ਕਿ ਤੁਸੀਂ ਬਿਲਕੁਲ ਧੱਕੇ ਨਾਲ ਉਹਨਾਂ ਦੇ ਪਰਚਾ ਦਿੱਤਾ ਉਹਨਾਂ ਨੇ ਅ ਕਨਸਰਨ ਸ਼ੋ ਕੀਤਾ ਸੀ ਤੇ ਜਿਸ ਪ੍ਰਕਾਰ ਸਿੱਖਿਆ ਕ੍ਰਾਂਤੀ ਦੀ ਬਨਾਮੀ ਹੋ ਰਹੀ ਸੀ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ ਦੋ ਲੋਗੇ ਮਹਿਸੂਸ ਤੁਸੀਂ ਆਖਿਆ ਯਾਰ ਉਹਨੇ ਸਿੱਖਿਆ ਕ੍ਰਾਂਤੀ ਟਾਇਲਟ ਕਿਨਗ ਵਾਲੇ ਨੂੰ ਕਿਵੇਂ ਬੰਦ ਕਰੀਏ ਇਹ ਤੁਹਾਡੀ ਪੁਰਾਣੀ ਆਦਤ ਹੈ ਕਿ ਡਾਇਵਰਟ ਕਰੋ ਸੋ ਉਹ ਉਹ ਇਸ ਕਰਕੇ ਤੁਸੀਂ ਇਹ ਇਸ਼ੂ ਚੱਕਿਆ ਮੰਨ ਲੋ ਐਵੇਂ ਨਾ ਦਬੀ ਆਵਾਜ਼ ਚ ਇਸ ਪਾਰਟੀ ਦੇ ਕਹਿੰਤੇ ਮੈਂ ਕਹੀ ਜਾਓ ਦੂਜਾ ਉਹ ਕੱਲ ਪਰਸੋਂ ਦੀ ਖਬਰ ਆ ਗਈ ਆ ਫਲਕਾਰੀਆਂ ਲਾ ਕੇ ਉਦਘਾਟਨ ਕਰੀ ਜਾਂਦੇ ਹੋ ਮਹਾਰਾਜ ਮੁਬਿਹਾਨੇ ਚ ਹੀ ਕਰਤਾ ਫਲਕਾਰੀਆ ਲਾ ਕੇ ਅੱਜ ਖਬਰ ਆਈ ਹੈ ਫਲਕਾਰੀ ਦਾ ਨਾਮ ਲਓ ਫਲਕਾਰੀ ਦਾ ਸਾਡੇ ਪੰਜਾਬ ਦਾ ਵਿਰਸਾ ਵਈ ਉਹ ਬਾਥੂਮਾ ਦੇ ਅੱਗੇ ਫਲਕਾਰੀਆ ਗੇਟ ਲਾਈ ਨਹੀਂ ਗੇਟ ਲਾਈ ਨਹੀਂ ਤੇ ਦਗਾਟਨ ਬੱਗਾ ਜੀ ਨੇ ਕਰਤਾ ਬੱਗਾ ਜੀ ਸੀ ਲੁਧਿਆਣੇ ਤੋਂ ਸੋ ਯਾਰ ਅਮਨਜੀਤ ਪ੍ਰਧਾਨ ਉਹ ਮਾਰਾ ਮੋਟਾ ਕੁਝ ਗੌਰ ਫਰਮਾਓ ਜਮਾ ਜਮਾ ਕੰਮ ਖਰਾਬ ਹੋਈ ਜਾਂਦਾ ਸੋ ਇਧਰ ਧਿਆਨ ਦਿਓ ਬਾਜਵਾ ਸਾਹਿਬ ਦੋਲੀ ਨਾ ਦਿਓ ਬਾਕੀ ਜੇ ਤੁਹਾਡਾ ਇੱਛਾ ਹੋਈ ਵੀ ਸਾਹਮਣੇ ਬਹਿ ਕੇ ਤੁਸੀਂ ਉਹ ਢੇੜਨ ਵਾਲੀ ਗੱਲ ਉਹਦੇ ਤੁਸੀਂ ਮੈਂ ਤੁਹਾਨੂੰ ਸੁਣ ਰਿਹਾ ਸੀ ਅਮਨ ਜੀ ਤੁਸੀਂ ਕਿਹਾ ਮਜੀਠਿਆ ਸਾਹਿਬ ਨੂੰ ਵੀ ਮੈਂ ਢੇੜ ਦਿਆਂਗਾ ਮੇਰੇ ਸਾਹਮਣੇ ਬੈਠੇ ਇਹ ਕਿਹਨੂੰ ਕਿਹਨੂੰ ਢੇੜੋਂਗੇ ਤੁਸੀਂ ਦੱਸੋ ਕਿਉਂ ਐ ਕਰਦੇ ਹੋ ਤੁਸੀਂ ਕੋ ਮੇਰੇ ਨਾਲ ਬੈਠ ਕੇ ਗੱਲ ਕਰ ਲੈਣ ਇਹ ਨਾ ਕਿਹਾ ਕਰੋ ਅਸੀਂ ਤੁਹਾਡੀ ਇੱਜ਼ਤ ਕਰਦੇ ਆ ਉਹਾਰੇ ਅਸੀਂ ਤਾਂ ਬਾਗਾ ਸਾਹਿਬ ਵੀ ਉਹਦੇ ਮੈਨੂੰ ਕਹਿੰਦੇ ਸੀ ਕਿ ਇਹ ਨੇ ਮੁੰਡਾ ਤਾਂ ਸਿਆਣਾ ਸੀ ਇਹਨੂੰ ਕੀ ਹੋ ਗਿਆ ਮੈਂ ਕਹਿੰਦੀ ਜੀ ਕਈ ਵਾਰੀ ਦਬਾਅ ਬੂਚ ਕਰਨ ਕਹਿਣਾ ਹੀ ਪੈਂਦਾ ਸੋ ਪਲੀਜ਼ ਇਹਦੇ ਤੇ ਗੌਰ ਫਰਮਾਓ ਤੇ ਬਾਕੀ ਤੁਹਾਡੇ ਸਾਰੇ ਸਵਾਲਾਂ ਦਾ ਅਸੀਂ ਜਵਾਬ ਦੇ ਦਿਆਂਗੇ ਸਮਾਂਉਣ ਤੇ ਜਦੋਂ ਸਾਨੂੰ ਮਾਨਯੋਗ ਕੋਰਟ ਨੇ ਅਜ਼ਾਜ਼ਤ ਦਿੱਤੀ ਤੇ ਧੰਨਵਾਦ ਤੇ ਆਸ ਕਰਦੇ ਆਂ ਪੰਜਾਬ ਪੁਲਿਸ ਨੂੰ ਬੇਨਤੀ ਕਰਦੇ ਆਂ ਡੀਜੀਪੀ ਸਾਹਿਬ ਨੂੰ ਕਿ ਸ਼ਾਇਦ ਕੱਲ ਨੂੰ ਖਬਰ ਨਾ ਆਵੇ ਕਿ ਹੈਂਡ ਗ੍ਰਨੇਡ ਕਿਤੇ ਹੋਰ ਡਿੱਗ ਪਿਆ ਇਹ ਤੁਹਾਡੇ ਤੋਂ ਉਮੀਦ ਕਰਦੇ ਆਂ ਮੁੱਖ ਮੰਤਰੀ ਸਾਹਿਬ ਤੋਂ ਵੀ ਇਹ ਉਮੀਦ ਕਰਦੇ ਆਂ